ਕੋਈ ਕਹਿੰਦਾ ਮੈਂ ਕੈਨੇਡਾ ਜਾਣਾ ਹੈ, ਕੋਈ ਕਹਿੰਦਾ ਮੈਂ ਆਸਟ੍ਰੇਲੀਆ ਜਾਣਾ ਤੇ ਕੋਈ ਕਹਿੰਦਾ ਮੈਂ USA ਜਾਣਾ ਤੇ ਕੋਈ ਕਹਿੰਦਾ ਵੀਰੇ ਘਰ ਦੀ ਗਰੀਬੀ ਦੂਰ ਕਰਨੀ ਹੈ। ਕਿਸੇ ਵੀ ਮੁਲਕ ਦਾ ਜੇਕਰ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਫ੍ਰੀ ਦੇ ਵਿੱਚ, ਮੈਨੂੰ ਜ਼ਰੂਰ ਦਿਓ। ਤੇ ਇਹ ਪੇਜ ਬਿਲਕੁਲ ਫ੍ਰੀ ਦੇ ਵਿੱਚ ਸਾਰੇ ਦੀਆਂ ਸਾਰੀਆਂ ਇਨਫੋਰਮੇਸ਼ਨਾਂ ਪ੍ਰੋਵਾਈਡ ਕਰਾਉਂਦਾ, ਚਾਹੇ ਤੁਸੀਂ ਇੰਡੀਆ ਤੋਂ ਕਿਸੇ ਵੀ ਮੁਲਕ ਦੇ ਵਿੱਚ ਜਾਣਾ ਹੈ, ਕਿਉਂਕਿ ਆਪਣਾ ਕੰਮ ਆ ਫਰਜ਼ ਗਾਈਡ ਕਰਨਾ, ਚੱਲਣਾ ਨਾ ਚੱਲਣਾ ਉਹਨਾਂ ਰਾਹਾਂ ਉੱਤੇ ਇਨਸਾਨ ਦਾ ਆਪਣਾ ਖੁਦ ਦਾ ਫਰਜ਼ ਹੁੰਦਾ। ਪਹਿਲਾਂ ਗੱਲ ਕਰਾਂਗੇ ਕੈਨੇਡਾ ਵਾਲਿਆਂ ਦੀ। ਕੈਨੇਡਾ ਦੇ ਵਿੱਚ ਜਿਹੜੇ ਭੈਣ ਭਰਾ ਵਿਜ਼ਟਰ ਵੀਜ਼ੇ ਉੱਤੇ ਗਏ ਹੋਏ ਆ ਤੇ ਉਹ ਉਧਰ ਜਾ ਕੇ LMI ਲੈਣਾ ਚਾਹੁੰਦੇ ਆ, ਮਤਲਬ ਉਧਰ ਜਾ ਕੇ 2 ਸਾਲ ਦਾ ਵਰਕ ਪਰਮਿਟ ਲੈਣਾ ਚਾਹੁੰਦੇ ਆ। ਤੁਸੀਂ 2 ਸਾਲ ਦਾ ਵਰਕ ਪਰਮਿਟ ਕਿਸ ਕੈਟੇਗਰੀ ਵਿੱਚ ਲੈਣਾ ਚਾਹੁੰਦੇ ਹੋ, ਪਹਿਲਾਂ ਤਾਂ ਇਹ ਡਿਪੈਂਡ ਕਰਦਾ ਹੈ। ਪਰ ਜੇਕਰ ਤੁਸੀਂ ਚਾਈਲਡਹੁੱਡ ਕੇਅਰ ਵਾਲੀ ਕੈਟਾਗਰੀ ਦੇ ਵਿੱਚ ਆਪਣੀ LMI ਜਾਂ ਫਿਰ ਵਰਕ ਪਰਮਿਟ ਲੈਣਾ ਚਾਹੁੰਦੇ ਹੋ, ਮਤਲਬ ਬੱਚਿਆਂ ਦੀ ਕੇਅਰ ਕਰਨ ਵਾਲੀ ਵਿੱਚ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਆਪਣਾ ਸਟੱਡੀ ਪਰਮਿਟ ਲੈਣਾ ਪਊਗਾ। ਸਟੱਡੀ ਪਰਮਿਟ ਲੈਣ ਤੋਂ ਬਾਅਦ ਹੀ ਤੁਸੀਂ LMI ਲੈ ਸਕਦੇ ਹੋ ਚਾਈਲਡਹੁੱਡ ਕੇਅਰ ਵਾਲਿਆਂ ਦੀ, ਮਤਲਬ ਬੱਚਿਆਂ ਨੂੰ ਸਾਂਭ ਸੰਭਾਲ ਵਾਲੀ LMI ਦੀ। ਜੇਕਰ ਇਹ ਪਹਿਲਾ ਆਪਸ਼ਨ ਆ ਜੀ, ਦੂਜਾ ਆਪਸ਼ਨ ਵੀ ਤੁਹਾਡੇ ਲਈ ਹੈਗਾ ਹੈ। ਦੂਜਾ ਆਪਸ਼ਨ ਇਹ ਆ, ਤੁਸੀਂ ਵਿਜ਼ਟਰ ਵੀਜ਼ੇ ਤੇ ਕੈਨੇਡਾ ਦੇ ਵਿੱਚ ਗਏ ਹੋ, ਤੁਹਾਨੂੰ ਉੱਥੋਂ ਵਾਪਸ ਆਉਣਾ ਪਊਗਾ ਇੰਡੀਆ। ਇੰਡੀਆ ਆ ਕੇ ਤੁਸੀਂ ਨਵਾਂ ਵਰਕ ਪਰਮਿਟ ਆ ਜਾਂ ਨਵਾਂ ਸਟੱਡੀ ਪਰਮਿਟ ਆ ਪਹਿਲਾਂ ਇਸ਼ੂ ਕਰੋਗੇ, then ਤੁਸੀਂ ਕੈਨੇਡਾ ਦੇ ਵਿੱਚ ਬੱਚਿਆਂ ਦੀ ਦੇਖਭਾਲ ਵਾਲੀ LMI ਵਗੈਰਾ ਲੈ ਸਕਦੇ ਹੋ। ਇਸ ਤੋਂ ਇਲਾਵਾ ਉੜਦੀ ਉੜਦੀ ਖਬਰ ਜੀ ਆਪਾਂ ਹੁਣੇ ਹੁਣੇ ਮੈਂ ਸੁਣੀ ਹੈ ਕਿ ਕਹਿੰਦੇ ਇਟਲੀ ਨੇ ਵੀ ਕਾਗਜ਼ ਖੋਲ੍ਹਤੇ, ਜੇਕਰ ਕਿਸੇ ਨੇ ਛੋਟੇ ਛੋਟੇ ਮੁਲਕ ਦੇ ਵਿੱਚ ਜਾਣਾ ਹੋਵੇ, ਪਰ ਕਿਸੇ ਏਜੰਟ ਨੂੰ 8 ਲੱਖ, 9 ਲੱਖ, 10 ਲੱਖ ਨਾ ਦਿਓ। ਮੈਂ ਤੁਹਾਨੂੰ ਫੁੱਲ ਇਨਫੋਰਮੇਸ਼ਨ ਦਊਂਗਾ। ਫੋਲੋ ਕਰ ਲਓ ਮੇਰੇ ਇਸ ਪੇਜ ਨੂੰ, ਫੋਲੋ ਕਰ ਲਓ ਮੈਨੂੰ ਇੰਸਟਾਗ੍ਰਾਮ ਤੇ, ਪੇਜ ਤੁਹਾਨੂੰ ਸ਼ੋਅ ਹੋ ਰਿਹਾ ਸਕਰੀਨ ਦੇ ਉੱਪਰ, ਕਿਉਂਕਿ ਇੰਸਟਾਗ੍ਰਾਮ ਤੇ ਸਭ ਤੋਂ ਪਹਿਲਾਂ ਅਪਡੇਟ ਦਿੱਤੀ ਜਾਂਦੀ ਹੈ ਹਰ ਇੱਕ ਚੀਜ਼ ਦੀ। ਤੇ ਕੈਨੇਡਾ ਵਾਲਿਆਂ ਲਈ ਖਾਸ ਕਰਕੇ ਆ, ਜਿਨ੍ਹਾਂ ਨੇ ਵਰਕ ਪਰਮਿਟ ਇੰਡੀਆ ਤੋਂ ਅਪਲਾਈ ਕਰਨੇ ਆ, IELTS ਤੁਹਾਨੂੰ ਕਰਨੀ ਪੈਣੀ ਹੈ ਜਨਰਲ ਦੀ। ਜੇਕਰ ਜਨਰਲ ਦੀ IELTS ਨਹੀਂ ਕਰੋਗੇ, ਤੁਹਾਡੇ ਬੈਂਡ ਨਹੀਂ ਆਉਣਗੇ। ਪਰ ਜੇਕਰ ਤੁਹਾਨੂੰ IELTS 'ਚ ਪ੍ਰੋਬਲਮ ਆ ਰਹੀ ਹੈ, ਇਸ ਨੰਬਰ ਤੇ WhatsApp ਕਰ ਸਕਦੇ ਹੋ। ਪ੍ਰੈਡਿਕਸ਼ਨ PDF ਤੁਹਾਨੂੰ ਪ੍ਰੋਵਾਈਡ ਕੀਤੀ ਜਾਊਗੀ ਤੇ ਉਸ ਦੇ ਨਾਲ ਜਿਹੜੇ ਆਨਲਾਈਨ ਕਲਾਸਾਂ ਦੇ ਲਿੰਕ ਆ, ਉਹ ਬਿਲਕੁਲ ਫ੍ਰੀ ਦਿੱਤੇ ਜਾਣਗੇ। ਤੇ ਪ੍ਰੈਡਿਕਸ਼ਨ PDF ਦੇ ਵਿੱਚ ਤੁਹਾਨੂੰ ਲਿਸਨਿੰਗ, ਰੀਡਿੰਗ, ਰਾਈਟਿੰਗ, ਸਪੀਕਿੰਗ ਹੋਣਗੀਆਂ ਨਾ, ਜਿਹੜੇ ਐਗਜ਼ਾਮ ਲੈਵਲ ਦੀਆਂ ਹੋਣਗੀਆਂ, ਐਗਜ਼ਾਮ ਲੈਵਲ ਦਾ ਪੈਟਰਨ ਹੋਊਗਾ ਤੇ ਉਹਦੇ ਵਿੱਚੋਂ ਵੀ ਐਗਜ਼ਾਮ ਆਉਣ ਦੇ ਬਹੁਤ ਜ਼ਿਆਦਾ ਹਾਈ ਚਾਂਸ ਹੋਣਗੇ। So you can subscribe our channel and as well as ਜੇਕਰ ਤੁਹਾਨੂੰ ਫ੍ਰੀ ਦੇ ਵਿੱਚ ਇਨਫੋਰਮੇਸ਼ਨ ਚਾਹੀਦੀ ਆ ਕਿਸੇ ਵੀ ਮੁਲਕ ਦੀ, ਫੋਲੋ ਕਰ ਸਕਦੇ ਹੋ ਇੰਸਟਾਗ੍ਰਾਮ ਤੇ ਤੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।